ਜਿਹੜਾ ਅੱਜ ਦਾ ਕੈਂਪ ਲਗਿਆ ਹੈ ਇਸਾ ਤਨਜੀਸ਼ ਕੇ ਨਮਾਣਾ ਦੇ ਨੇ ਪੂਰੀ ਟੀਮ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ 1984 ਦਾ ਜੋ ਕਲੂਗਾਰਵ ਹੈ ਉਹਦੇ ਸਬੰਧ ਚ ਲਗਾਇਆ ਗਿਆ ਹੈ ਕਿਉਂਕਿ ਬੜਾ ਦੁਖਾਂਤ ਹੈ ਆਪਾਂ ਚਾਹੇ 1984 ਦਾ ਕਲੂਗਾਰੇ ਦੀ ਗੱਲ ਕਰੀਏ ਤੇ ਜਾਂ ਜੋ ਲੋਸਾਨੀ ਸ਼ਹਾਦਤ ਹੈਗੀ ਹੈ ਸ੍ਰੀ ਅੰਤਿ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਹੀ ਗੱਲ ਕਰੀਏ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਜੋ ਹਰ ਸਾਲ ਔਰ ਕਈ ਵਰਿਆਂ ਤੋਂ ਸਤਾ ਰੰਜੀਸੇ ਨਮਾਣਾ ਦੇ ਨੇ ਟੀਮ ਕਰਦੀ ਆ ਰਹੀ ਹੈ ਕਹਿੰਦੇ ਖੂਨਦਾਨ ਮਹਾਨ ਦਾ ਔਰ ਮੈਨੂੰ ਯਾਦ ਆ ਕਿ ਇਨੇ ਸਮੇਂ ਦੇ ਵਿੱਚ ਸੌਵਾਂ ਦੀ ਗਿਣਤੀ ਛੱਡੋ ਹਜ਼ਾਰਾਂ ਦੀ ਗਿਣਤੀ ਵਿੱਚ ਇਹਨਾਂ ਵੱਲੋਂ ਧਾਨ ਦਿੱਤੇ ਗਏ ਜਿਹੜੇ ਸਾਡੇ ਭਰਾਵਾਂ ਭੈਣਾਂ ਵੱਲੋਂ ਦਿੱਤੇ ਹੋਏ ਖੂਨ ਜਿਵੇਂ ਕਿ ਸੇਵਾ ਸੰਭਾਲ ਅਤੇ ਕੈਂਪ ਦੀ ਜਿਹੜੀ ਹੈ ਨਿਵਾਨ ਦੀ ਜ਼ਿੰਮੇਵਾਰੀ ਮੁੱਖ ਸੇਵਾਦਾਰ ਸਤਨਜੀ ਸਮਾਨਾ ਦੇ ਉੱਤੇ ਜਮਾਨਾ ਦੇ ਉੱਤੇ ਲੱਗੀ ਹੋਈ ਹੈ ਉਹ ਸੇਵਾ ਦਾ ਚਲਦੇ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿੰਦਗੀਆਂ ਬਚਾਈਆਂ ਗਈਆਂ ਨੇ ਔਰ ਮੈਂ ਰਿਣੀ ਐ ਇਹਨਾਂ ਦਾ ਔਰ ਖੁਸ਼ਕਿਸਮਤ ਆ ਕਿ ਜਿੱਥੇ ਮੇਰੇ ਇਹਨਾਂ ਨਾਲ ਨਿੱਜੀ ਸੰਬੰਧ ਨੇ ਉਤੋਂ ਇਲਾਵਾ ਪਰਿਵਾਰਕ ਸੰਬੰਧ ਦੇ ਸਿਆਸੀ ਜ਼ਮਾਨ ਸਾਡੇ ਹੈ ਗਿਆ ਸੀ ਇੱਕੋ ماں ਪਾਰਟੀ ਨੂੰ ਦੋਨੋਂ ਬਿਲੋਂਗ ਕਰਦੇ ਆ ਉਹਦੇ ਵਿੱਚ ਹੈਗੇ ਆ ਉਹ ਸ਼ਰਮਣੀ ਅਕਾਲੀ ਦਲ ਹੈ ਸ਼ਰਮਣੀ ਅਕਾਲੀ ਦਲ ਨੂੰ ਮਾਣ ਹੈ ਇਹਨਾਂ ਤੇ ਇਹਨਾਂ ਦੇ ਕੀਤੇ ਹੋਏ ਕੰਮਾਂ ਤੇ ਮੁਕਤਾਲੀ ਕੀਤੇ ਹੋਏ ਕੰਮ ਤੇ ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਪੂਰੇ ਪੰਜਾਬ ਦੇ ਵਿੱਚ ਕੀਤੀ ਹੋਈ ਸੇਵਾ ਦੀ ਇਹਨਾਂ ਨੇ ਦਿੱਤੀ ਹੋਈ ਸੇਵਾ ਬਹੁਤ ਮਹਾਨ ਹੈ ਜਿੱਥੇ ਸਾਡੇ ਸਮਾਜ ਭਤੀ ਹੈਗੀ ਹੈ ਉਸ ਤੋਂ ਇਲਾਵਾ ਕਿਸਾਨੀ ਪ੍ਰਤੀ ਵੀ ਇਹਨਾਂ ਦੀ ਬਹੁਤ ਸੇਵਾ ਹੈ ਜਦ ਇਹ ਘਟਦੇ ਨੇ ਲੱਗੇ ਲੋਕ ਤੁਹਾਨੂੰ ਪ੍ਰਚਾਰ ਦੇ ਕੇ ਤੁਸੀਂ ਨੀਂਦ ਦਾ ਤਾਲ ਕੇ ਬਦਲਦੀ ਆਇਆ ਜਿੱਦੇ ਬਿੰਦੀ ਮਤਾਰ ਨੂੰ ਸਮਝ ਲੈ ਕੀ ਕਹਿ ਰਹੇ ਚਨਜੀ ਦੇ ਬਾਰੇ ਵੇਖੋ ਗੱਲ ਇਦਾਂ ਕਹਿੰਦੇ ਆ ਕਿ ਜਿਹੜੇ ਅਸੀਸਾਂ ਨੇ ਨਾ ਕੰਮ ਉਹ ਕਰਦੀਆਂ ਹੁਣ ਚੋਰ ਪ੍ਰਚਾਰ ਵਿੱਚ ਤਾਂ ਸਾਰੇ ਲੁਧਿਆਣੇ ਨੂੰ ਕਿ ਪੂਰੇ ਪੰਜਾਬ ਨੂੰ ਜਾਂ ਪੂਰੇ ਵਰਲਡ ਨੂੰ ਸਾਡੇ ਬਾਰੇ ਪਤਾ ਹੈ ਮੈਨੂੰ ਇੱਕ ਤੁਹਾਡੇ ਵਰਗੇ ਜਰਨਲਿਸਟ ਨੇ ਅੱਜ ਇੱਕ ਸਵਾਲ ਪੁੱਛਿਆ ਬਹੁਤ ਸਾਡਾ ਭਰਾ ਵੈ ਉਹ ਕਹਿੰਦਾ ਕੁਮੰਸਾ ਲੋਕ ਕੀ ਕਹਿੰਦਾ ਤੁਸੀਂ ਪੈਂਟ ਤੇ ਕਮੀਜ਼ ਜ਼ਿਆਦਾ ਬੰਦਦੇ ਹੋ ਕੁੜਤਾ ਵਾਂਗ ਮੈਂ ਘੱਟ ਬੰਦਦੇ ਸਾਇਤਵਾਰ ਦੀ ਐਤਾਂ ਕੁੜਤਾ ਮੰਦਦੇ ਮੈਂ ਕਿਹਾ ਕੋਈ ਜਾਨਵਰ ਹੁੰਦੇ ਨੇ ਜਿਹੜੇ ਅੰਦਰੋਂ ਕੁਝ ਹੋਰ ਹੁੰਦੇ ਆ ਤੇ ਬਾਹਰੋਂ ਕੁਝ ਹੋਰ ਹੁੰਦੇ ਆ ਮੇਰੇ ਤਾਂ ਅੰਦਰੋਂ ਵੀ ਉਹੀ ਆ ਤੇ ਬਾਹਰੋਂ ਵੀ ਉਹੀ ਆ ਇਸ ਕਰਕੇ ਮੈਂ 7 ਦਿਨਾਂ 'ਚ 6 ਦਿਨ ਆਪਣੇ ਕੋਟ ਆਪਣੇ ਪੈਂਟ ਸ਼ਰਟ ਹੀ ਬਣਾ ਕਿਉਂਕਿ ਭਾ ਇਹਦਾ ਆਮ ਸਾਰੇ ਪਰਿਵਾਰਾਂ 'ਚ ਆ ਆਮ ਪਰਿਵਾਰਾਂ 'ਚ ਉੱਠੇ ਹੋਏ ਆ ਸੋ ਮੈਨੂੰ ਜੋ ਪਿਆਰ ਸਤਿਕਾਰ ਔਰ ਰਸੀਸਾ ਦਾਨ ਕਰਨ ਦੇ ਵਿੱਚ ਔਰ ਖੂਨਦਾਨ ਚਾ ਕੇ ਮਿਲੀਆਂ ਨੇ ਉਹ ਸ਼ੀਸ਼ਾ ਮੈਨੂੰ ਲੋਕਾਂ ਨਾਲ ਝੂਠ ਬੋਲ ਕੇ ਨਹੀਂ ਮਿਲੀਆਂ ਸੋ ਪਿਆਰ ਚਾਹੀਦਾ ਹੈਗਾ ਮੈਂ ਪਰਿਵਾਰ ਦਾ ਪਰਿਵਾਰ ਦੀਆਂ ਸ਼ੀਸ਼ਾ ਚਾਹੀਦੀਆਂ ਬਿਰਗਾਂ ਦੇ ਸ਼ੀਸ਼ਾ ਨਹੀਂ ਆਰ ਮੈਂ ਜੇ ਪਹਿਲੇ ਗਿਆ ਕਿ ਖੂਨਦਾਨ ਮਹਾਨਦਾਨ ਹੈ ਕਈ ਜ਼ਿੰਦਗੀਆਂ ਬਚਾਉਂਦਾ ਜਦੋਂ ਸਾਡੀ ਜਿੰਦਗੀ ਜਿਹੜੀ ਬਚ ਗਈ ਸਾਨੂੰ ਉਹਦੀ ਸ਼ੀਸ਼ ਮਿਲ ਗਈ ਤਾਂ ਮੈਨੂੰ ਲੱਗਦਾ ਇਲੈਕਸ਼ਨ ਨਾਲ ਵੱਡੀ ਮੈਨੂੰ ਉਹ ਸ਼ੀਸ਼ ਹੈ ਮੇਰੀ ਜ਼ਿੰਦਗੀ ਜਿਹੜੀ ਬਚਾਉਂਦੀ ਫਲਕਾ ਵਾਸੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਜੀ ਮੈਂ ਜਿੰਨੇ ਲੁਧਿਆਣਾ ਪੱਛਮੀ ਦੇ ਮੇਰੇ ਪਰਿਵਾਰਕ ਮੈਂਬਰ ਨੇ ਜੋ ਕਿ 174000 ਦੀ ਸਾਡਾ ਪਰਿਵਾਰ ਹੈ ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਸਾਰ ਨੂੰ ਦੇਖ ਲਿਆ ਉਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਕੇ ਉਹ ਦੇਖ ਚੁੱਕੇ ਆ ਪਰ ਉਹ ਆਪਣੇ ਸਕੇ ਹੋਏ ਕਿ ਨਹੀਂ ਹੋਏ ਤੁਸੀਂ ਜੱਜ ਕਰਨਾ ਪਰ ਮੈਂ ਜਿਹੜਾ ਹਮੇਸ਼ਾ ਹੀ ਇੱਥੇ ਜੰਬਿਆਂ ਵਾਲਿਆਂ ਮੈਂ ਦਾ ਸਮੇਂ ਤੁਹਾਡਾ ਸਾਥ ਚਾਹੀਦਾ ਮੈਨੂੰ ਔਰ ਤੁਹਾਡੇ ਸਾਥ ਨਾਲ 1.5 ਸਾਲ ਦਾ ਵਕਫਾ ਹੈ 1.5 ਸਾਲ ਦੇ ਵਕਫੇ ਵਿੱਚ ਆਪਾਂ ਸਾਰੇ ਰਲ ਕੇ ਉਹ ਕੰਮ ਕਰਾਂਗੇ ਜੋ ਭਈ 8 ਸਾਲ ਜ ਨਹੀਂ ਹੋਇਆ 8.5 ਸਾਲ ਜ ਨਹੀਂ ਹੋਇਆ ਸੋ ਮੇਰੀਆਂ ਬੇਨਤੀਆਂ ਇਸ ਰਿਪੋਰਟ ਦੇ ਸਪੋਰਟ ਜਣੀ ਹੈਗੀ ਆ ਉਹ ਸਾਨੂੰ ਕੀਤੀ ਜਾਵੇ ਸ਼੍ਰੋਮਣੀ ਕਾਲੀ ਦਾਲ ਨੂੰ ਜੋ ਨਿਸ਼ਾਨ ਸਾਡਾ ਤਕੜੀ ਆ ਧੰਨਵਾਦ